ਪੱਖਾ ਮੈਨੂੰ ਲੱਗਦਾ ਹੱਟ 'ਚ ਵੀ ਚੱਲੀ ਜਾਂਦਾ, ਭੁੱਲ ਗਈ ਬੀਬੀ। ਹਾਏ, ਇੱਥੇ ਤਾਂ ਆਰਾਮ ਹੀ ਬਹੁਤ ਆ, ਥੋੜ੍ਹੀ ਦੇਰ ਬੈਠਦੀ ਹਾਂ। ਲਓ ਜੀ, ਹੱਟ ਬਾਰੇ ਦੱਸਦੀ ਹਾਂ ਤੁਹਾਨੂੰ, ਇਹ ਹੱਟ ਕਿਉਂ ਬਣਾਈ ਸੀ। ਜਦੋਂ ਆਪਾਂ ਆਹ ਘਰ ਖਰੀਦਿਆ ਸੀ, ਆਪਣਾ ਪਲੋਟ ਸੀ ਜਿਹੜਾ, ਇਹ ਪਹਿਲਾਂ ਹੀ ਇੱਥੇ ਹੈਗਾ ਸੀਗਾ, ਪਹਿਲਾਂ ਤਾਂ ਕਾਫੀ ਦੇਰ ਦੇਰ ਦਾ ਲੈ ਕੇ ਰੱਖਿਆ ਹੋਇਆ ਸੀ ਆਪਾਂ ਇਹ, ਉੱਨੀ ਸੌ ਦੋ ਹਜ਼ਾਰ ਤੋਂ, ਮੈਨੂੰ ਯਾਦ ਨਹੀਂ ਹੈਗਾ ਕਦੋਂ ਦਾ ਸੀਗਾ, ਜਾਣੀ ਕਾਫੀ ਦੇਰ ਪਹਿਲਾਂ ਦਾ ਆਪਾਂ ਇਹ ਪਲੋਟ ਆ ਜਿਹੜਾ ਲੈ ਕੇ ਰੱਖਿਆ ਹੋਇਆ ਸੀਗਾ। ਤੇ ਆਪਾਂ ਤਾਂ ਇੱਥੇ ਅਰਦਾਸ ਕਰਾਈ ਸੀ, ਘਰ ਬਣਾਉਣ ਲੱਗੇ ਸੀ, ਨਿਉ ਵਗੈਰਾ ਰੱਖ ਲਈ ਸੀਗੀ, ਪਰ ਜਿਹੜੀ ਚੀਜ਼ ਦੇਖੋ ਜੋ ਕਰਮਾਂ 'ਚ ਹੁੰਦੀ ਆ ਉਹ ਤੁਹਾਨੂੰ ਮਿਲਣੀ ਮਿਲਣੀ ਹੁੰਦੀ ਆ। ਤੇ ਪਰ ਸਾਨੂੰ ਇਹ ਵੀ ਲੱਗ ਰਿਹਾ ਸੀਗਾ ਵੀ ਇੰਨੀ ਦੂਰੋਂ ਸੰਗਰੂਰ ਤੋਂ ਆ ਕੇ ਸਾਨੂੰ ਘਰ ਬਣਾਉਣਾ ਵੀ ਬਹੁਤ ਔਖਾ ਹੈ। ਤੇ ਚਲੋ ਅਰਦਾਸ ਕਰਾ ਲਈ ਅਸੀਂ, ਸਾਰਾ ਕੁਛ ਕਰ ਲਿਆ ਤੇ ਨਿਉ ਰੱਖ ਕੇ ਤੇ ਮੈਂ ਤੇ ਆਦੇਸ਼ ਦੇ ਪਾਪਾ ਅਸੀਂ ਚਲੇ ਗਏ। ਆਦੇਸ਼ ਤਾਂ ਹੈ ਨਹੀਂ ਸੀਗਾ, ਬਾਹਰ ਹੀ ਸੀ ਉਦੋਂ। ਤੇ ਮੈਂ ਤੇ ਆਦੇਸ਼ ਦੇ ਪਾਪਾ ਅਸੀਂ ਨਾ ਨਿਉ ਰੱਖ ਕੇ ਚਲੇ ਗਏ ਸੀਗੇ ਵੀ ਹੁਣ ਜੂਨ ਅਸੀਂ ਰੱਖੀ ਸੀਗੀ ਅਪ੍ਰੈਲ 'ਚ। ਮੈਨੂੰ ਕਹਿੰਦੇ ਚੱਲ ਐਂ ਕਰ, ਤੈਨੂੰ ਛੱਡ ਆਉਣਾ ਤੇ ਮੈਂ ਆ ਕੇ ਫਿਰ ਮਿਸਤਰੀ ਨੂੰ ਕਰੂੰਗਾ ਗੱਲ। ਤੇ ਇਹ ਮੈਨੂੰ ਛੱਡਣ ਚਲੇ ਗਏ। ਜਦੋਂ ਉੱਥੇ ਗਏ ਤੇ ਫਿਰ ਥੋੜ੍ਹਾ ਜਿਹਾ ਕਰੋਨਾ ਦਾ ਦੁਬਾਰਾ ਤੋਂ ਫਿਰ ਰੌਲਾ ਪੈ ਗਿਆ। ਫਿਰ ਮੈਂ ਕਿਹਾ ਹੁਣ ਤੁਸੀਂ ਰਹਿਣ ਹੀ ਦਿਓ ਜਾਣ ਨੂੰ, ਵੀ ਆਪਾਂ ਠਹਿਰ ਕੇ ਬਣਾ ਲਾਂਗੇ, ਜੂਨ ਦੀਆਂ ਛੁੱਟੀਆਂ ਚੱਲਾਂਗੇ। ਫਿਰ ਅਸੀਂ ਜੂਨ ਦੀਆਂ ਛੁੱਟੀਆਂ 'ਚ ਆਏ। ਜਿਵੇਂ ਹੀ ਅਸੀਂ ਆਏ ਤੇ ਸਾਨੂੰ ਚਾਰ ਪੰਜ ਦਿਨ ਹੋ ਗਏ ਸੀ ਆਇਆਂ ਨੂੰ। ਚਲੋ ਆਹ ਜਿਹੜਾ ਨਾਲ ਹੁਣ ਜਿਹੜੇ ਘਰ 'ਚ ਆਪਾਂ ਰਹਿ ਰਹੇ ਹਾਂ, ਇਹਦੀ ਗੱਲ ਚੱਲ ਪਈ ਤੇ ਫਿਰ ਆਪਾਂ ਨੂੰ ਆਪਣਾ ਸੌਦਾ ਪੱਕਾ ਹੋ ਗਿਆ ਤੇ ਆਪਣਾ ਇਹ ਪਲੋਟ ਸੀ ਜਿਹੜਾ ਉਹ ਬਚ ਗਿਆ ਨਾਲ। ਤੇ ਇਹਦੇ ਵਿੱਚ ਆਪਾਂ ਫਿਰ ਲੋਨ ਡਿਵੈਲਪ ਕੀਤਾ ਹਨਾ। ਚਲੋ ਆਏ ਆ ਵੀ ਸਾਡੇ ਤੋਂ ਬਣਨਾ ਵੀ ਨਹੀਂ ਸੀ, ਕਿਉਂਕਿ ਆਦੇਸ਼ ਦੇ ਪਾਪਾ ਤਾਂ ਬਹੁਤ ਜਲਦੀ ਉਦੋਂ ਬਾਅਦ ਚਲੇ ਗਏ ਸੀਗੇ ਤੇ ਬਣਨਾ ਵੀ ਨਹੀਂ ਸੀਗਾ। ਚਲੋ ਪਰਮਾਤਮਾ ਨੂੰ ਹੀ ਪਤਾ ਜੀ, ਆਪਾਂ ਨੂੰ ਆਪਦਾ ਆਪਦਾ ਫਿਕਰ ਹੈ, ਉਹਨੂੰ ਸਾਰਿਆਂ ਦਾ ਫਿਕਰ ਹੈ, ਸਾਰੀ ਦੁਨੀਆ ਦਾ ਫਿਕਰ ਹੈ। ਤੇ ਫਿਰ ਉਸ ਤੋਂ ਬਾਅਦ ਆਪਣਾ ਜਿਹੜਾ ਪਲੋਟ ਹੈ ਇਹ ਬਚ ਗਿਆ। ਫਿਰ ਅਸੀਂ ਨਾ ਆਦੇਸ਼, ਕਿਉਂਕਿ ਉਹਦੇ ਪਾਪਾ ਕਰਕੇ ਆਇਆ ਸੀ, ਅਦਰਵਾਈਜ਼ ਤਾਂ ਉਹਨੇ ਕੀ ਕਰਨ ਆਉਣਾ ਸੀਗਾ, ਉਹ ਤਾਂ ਵਰਕ ਪਰਮਿਟ 'ਤੇ ਹੋਇਆ। ਜਿਵੇਂ ਹੀ ਉਹਦੀ ਸਟੱਡੀ ਖਤਮ ਹੋਈ ਤੇ ਇਹ ਪ੍ਰੋਬਲਮ ਆ ਗਈ ਸਾਨੂੰ ਤੇ ਉਹਨੂੰ ਆਉਣਾ ਪੈ ਗਿਆ। ਤੇ ਫਿਰ ਉਹ ਸਾਲ ਮੇਰੇ ਕੋਲ ਹੀ ਰਿਹਾ ਸੀਗਾ। ਇੰਨੇ 'ਚ ਥੋੜ੍ਹੀ ਜਿਹੀ ਮੈਂ ਸਟੇਬਲ ਹੋ ਗਈ। ਫਿਰ ਮੈਂ ਉਹਨੂੰ ਚਲੋ ਦੁਬਾਰਾ ਭੇਜਿਆ ਹੈ ਨਾ। ਤੇ ਉਹ ਅਸੀਂ ਨਾ ਉਦੋਂ ਲੋਨ ਡਿਵੈਲਪ ਕਰ ਲਿਆ ਤੇ ਬੂਟੇ ਵਗੈਰਾ ਲਾ ਗਏ। ਉਹ ਚਲੋ ਮੇਰੇ ਬ੍ਰਦਰ ਮੇਰੀ ਬਹੁਤ ਹੈਲਪ ਕਰਦੇ ਨੇ ਹੈ ਨਾ, ਸਾਰਾ ਕੁਛ। ਉਹ ਕਹਿੰਦੇ ਸੀ ਇੱਕ ਵਾਰੀ ਮਿੱਟੀ ਪਾ ਕੇ ਤੁਸੀਂ ਇਹਨੂੰ ਠੀਕ ਕਰ ਲਓ, ਉਸ ਤੋਂ ਬਾਅਦ ਲੋਨ ਬਣਾਉਣਾ ਤੁਹਾਡਾ, ਘਾਹ ਲਵਾਉਣਾ, ਬੂਟੇ ਲਵਾਉਣੇ, ਉਹ ਸਾਡਾ ਕੰਮ ਹੈ। ਤੇ ਉਹਨਾਂ ਨੇ ਬੰਦੇ ਬੁੰਦੇ ਭੇਜੇ ਤੇ ਕਜ਼ਨ ਮੇਰਾ ਲੱਗਿਆ ਹੋਇਆ ਉੱਥੇ ਰੋਜ਼ ਗਾਰਡਨ 'ਚ ਬਠਿੰਡੇ ਸੁਪਰਵਾਈਜ਼ਰ ਹੈ, ਤੇ ਉਹ ਵੀ ਆਇਆ, ਉਹ ਬੰਦੇ ਲੈ ਕੇ ਆਇਆ ਤੇ ਉਹਨੇ ਸਾਰਾ ਲੋਨ ਸਾਡਾ ਡਿਵੈਲਪ ਕਰਤਾ। ਫਿਰ ਸਾਨੂੰ ਐਂ ਸੀਗਾ ਵੀ ਹੁਣ ਆਪਾਂ ਲੌਬੀ ਦੇ ਵਿੱਚੋਂ ਇੱਥੋਂ ਗੇਟ ਕੱਢ ਲਿਆ ਸੀ। ਘਰ ਨੂੰ ਅਸੀਂ ਥੋੜ੍ਹਾ ਚੇਂਜ ਜ਼ਰੂਰ ਕਰ ਲਿਆ ਸੀਗਾ, ਉਹ ਦੱਸੂਗੀ ਕਿੱਥੇ ਕਿੱਥੇ ਅਸੀਂ ਚੇਂਜ ਕਰੀ ਸੀਗੀ। ਫਿਰ ਅਸੀਂ ਆਹ ਗੇਟ ਲਵਾਇਆ, ਇੱਥੇ ਗੇਟ ਕੱਢਿਆ ਤੇ ਫਿਰ ਅਸੀਂ ਸਾਨੂੰ ਐਂ ਸੀਗਾ ਵੀ ਫਿਰ ਪਾਣੀ ਆਇਆ ਕਰੂਗਾ ਅੰਦਰ, ਵੀ ਜੇ ਆਪਾਂ ਇੱਥੇ ਕੁਛ ਬਣਾਇਆ ਨਾ, ਵੀ ਕੋਈ ਸ਼ੈੱਡ ਕੁਛ ਤਾਂ ਬਣਾਉਣਾ ਪਊਗਾ ਹੈ ਨਾ। ਤੇ ਫਿਰ ਅਸੀਂ ਸਰਵੇ ਕੀਤਾ ਵੀ ਕਿਹੜਾ ਸ਼ੈੱਡ ਬਣਾਈਏ। ਜਿਹੜੇ ਜਿਹੜੇ ਪੁੱਛਦੇ ਸੀ ਉਹ ਕਾਫੀ ਕੋਸਟਲੀ ਪੈਂਦੇ ਸੀਗੇ। ਤੇ ਫਿਰ ਨਾਲੇ ਐਂ ਵੀ ਸੀਗਾ ਵੀ ਉਹ ਸ਼ੈੱਡ ਹੀ ਲੱਗੂਗਾ ਹੈ ਨਾ, ਇੰਨਾ ਸੋਹਣਾ ਵੀ ਨਹੀਂ ਲੱਗਣਾ ਹੈਗਾ।
ਫਿਰ ਅਸੀਂ ਆਦੇਸ਼ ਕਹਿੰਦਾ ਆਪਾਂ ਐਂ ਕਰੀਏ ਮੰਮਾ, ਹੱਟ ਦਾ ਪਤਾ ਕਰੀਏ। ਫਿਰ ਅਸੀਂ ਹੱਟ ਦਾ ਪਤਾ ਕਰਿਆ, ਉਹ ਕਿਸੇ ਤੋਂ ਸਾਨੂੰ ਐਡਰੈਸ ਮਿਲ ਗਿਆ ਸੀਗਾ। ਤੇ ਫਿਰ ਅਸੀਂ ਇਹ ਬੈਂਬੂ ਦੀ ਬਣੀ ਹੋਈ ਹੈ, ਇਹ ਸਰਕੰਡਾ ਹੁੰਦਾ ਇੱਕ ਉਹਦੀ ਸਰਕਾਨੇ ਜਾਂ ਉਹਦੀ ਨਹੀਂ ਬਣੀ ਹੋਈ, ਇਹ ਇਹ ਬੈਂਬੂ ਦੀ ਬਣੀ ਹੋਈ ਹੈ, ਬਾਂਸ ਦੀ ਬਣੀ ਹੋਈ ਹੈ। ਸੋ ਕਾਫੀ ਵਧੀਆ ਬਣੀ ਹੋਈ ਹੈ ਇਹ ਹੱਟ ਸਾਡੀ। ਤੇ ਫਿਰ ਇਹਦੇ ਆਲੇ ਦੁਆਲੇ ਅਸੀਂ ਆਹ ਕਰਟਨ ਲਾਏ ਪੋਲੀਥੀਨ ਦੇ, ਵੀ ਜਦੋਂ ਬਾਰਿਸ਼ ਵਗੈਰਾ ਆਊਗੀ ਤੇ ਫਿਰ ਇਹ ਖਰਾਬ ਨਾ ਹੋਵੇ, ਅੰਦਰ ਪਾਣੀ ਨਾ ਆਵੇ। ਤੇ ਫਿਰ ਅਸੀਂ ਇਹ ਛੱਡ ਦਿੰਦੇ ਹੁੰਦੇ ਹਾਂ। ਹੁਣ ਤਾਂ ਇਹ ਛੱਡ ਹੀ ਰੱਖੇ ਨੇ ਕਿਉਂਕਿ ਬਾਰਿਸ਼ਾਂ ਦਾ ਮੌਸਮ ਹੈ ਤੇ ਮੈਨੂੰ ਐਂ ਹੁੰਦਾ ਵੀ ਆਪਾਂ ਰਾਤ ਨੂੰ ਬਾਰਿਸ਼ ਆ ਜੇ ਤਾਂ ਭਰ ਜੂਗੀ ਹੈ ਨਾ ਇਹ ਪਾਣੀ ਨਾਲ। ਸੋ ਇਹ ਅਸੀਂ ਉੱਦਾਂ ਹੀ ਛੱਡ ਕੇ ਰੱਖਦੇ ਹਾਂ। ਹੁਣ ਇਹ ਖਰਾਬ ਵੀ ਹੋ ਰਹੇ ਨੇ, ਸਾਨੂੰ ਚੇਂਜ ਵੀ ਕਰਾਉਣੇ ਪੈਣੇ ਆ ਮੈਨੂੰ ਲੱਗਦਾ। ਤੇ ਬਸ ਇੱਥੇ ਬੈਠਣ ਲਈ ਬਹੁਤ ਵਧੀਆ ਜਗ੍ਹਾ ਹੈਗੀ ਹੈ ਜੀ ਇਹ। ਨਾਲ ਤਾਂ ਲਾਅਨ ਕੋਲੇ ਦਿਖਦਾ, ਜਦੋਂ ਬਾਰਿਸ਼ਾਂ ਵਗੈਰਾ ਹੁੰਦੀਆਂ ਨੇ, ਮੀਂਹ ਪੈਂਦਾ, ਉਦੋਂ ਤਾਂ ਇੰਨਾ ਵਧੀਆ ਲਾਅਨ ਲੱਗਦਾ। ਤੇ ਤੁਸੀਂ ਇੱਥੇ ਬੈਠ ਕੇ ਨਾਲੇ ਠੰਡੀ ਹਵਾ ਆਉਂਦੀ ਹੈ। ਇਹਦੇ ਵਿੱਚ ਆਪਾਂ ਪੱਖਾ ਵਗੈਰਾ ਲਵਾ ਲਿਆ ਸੀ, ਲਾਈਟ ਲਵਾ ਲਈ ਸੀਗੀ, ਤੇ ਵੀ ਚੱਲ ਇੱਥੇ ਬੈਠਦੇ ਹਾਂ, ਉਦੋਂ ਬਹੁਤ ਚੰਗਾ ਲੱਗਦਾ, ਮਨ ਨੂੰ ਸਕੂਨ ਜਿਹਾ ਮਿਲਦਾ ਹੈ ਨਾ, ਠੰਡਕ ਜਿਹੀ ਮਿਲਦੀ ਆ। ਤੇ ਵਧੀਆ ਜਗ੍ਹਾ ਬਣ ਗਈ ਸਾਡੇ ਬੈਠਣ ਵਾਸਤੇ। ਇਹਦੇ 'ਚ ਆਪਣਾ ਪੱਕਾ ਹੀ ਇੱਕ ਟੇਬਲ ਲੱਗਿਆ ਹੋਇਆ, ਚਾਰ ਕੁਰਸੀਆਂ ਲੱਗੀਆਂ ਹੋਈਆਂ ਨੇ, ਤੇ ਜੀ ਕਰਦਾ ਬਹਿ ਜਾਈਦਾ। ਸਵੇਰੇ ਸਵੇਰੇ ਮੌਸਮ ਬਹੁਤ ਠੰਡਾ ਹੁੰਦਾ, ਬੀਬੀ ਸਵੇਰੇ ਇੱਥੇ ਬੈਠ ਕੇ ਪਾਠ ਵਗੈਰਾ ਕਰ ਲੈਂਦੀ ਹੈ। ਤੇ ਕਾਫੀ ਵਧੀਆ ਚੀਜ਼ ਹੈਗੀ ਹੈ। ਤੇ ਰੇਟ ਇਹਦਾ ਉਸ ਟਾਈਮ ਜਦੋਂ ਅਸੀਂ ਬਣਵਾਈ ਸੀਗੀ, ਇਹ ਥਰਟੀ ਫਾਈਵ ਥਾਊਸੈਂਡ ਦੀ ਬਣੀ ਸੀ, ਪੈਂਤੀ ਹਜ਼ਾਰ ਲੱਗਿਆ ਸੀਗਾ ਇਹਦੇ 'ਤੇ, ਪੈਂਤੀ ਹਜ਼ਾਰ 'ਚ। ਪਰ ਹਫਤਾ ਲੱਗ ਗਿਆ ਸੀਗਾ। ਉਹ ਨਾ ਸਾਰਾ ਸਮਾਨ ਆਪਣਾ ਜਿਹਨਾਂ ਨੇ ਬਣਾਈ ਸੀਗੀ, ਸਾਦਕ ਤੋਂ ਸੀ ਸ਼ਾਇਦ, ਉਹ ਸਾਰਾ ਸਮਾਨ ਆਪਣਾ ਨਾਲ ਲੈ ਕੇ ਆਏ ਸੀਗੇ। ਆ ਬੈਂਬੂ ਵਗੈਰਾ ਸਾਰਾ ਇਕੱਠਾ ਇੱਕਦਮ ਚੱਕ ਲਿਆਏ ਸੀ ਤੇ ਮਸ਼ੀਨ ਜੀ ਸੀਗੀ ਨਾਲ। ਤੇ ਇੱਥੇ ਬੈਠ ਕੇ ਹੀ ਉਹਨਾਂ ਨੇ ਸਾਰਾ ਇਹਨੂੰ ਕੱਟਿਆ, ਕੱਟ ਕੇ ਇਹਨੂੰ ਪਲੇਨ ਕੀਤਾ ਤੇ ਇੱਥੇ ਬੈਠ ਕੇ ਬਣਾਈ ਸੀ ਉਹਨਾਂ ਨੇ। ਇੱਕ ਹਫਤਾ ਲਾਤਾ ਸੀ। ਇੱਕ ਹਫਤੇ ਦੇ ਵਿੱਚ ਇਹ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਬਣੀ ਸੀ, ਕਿਉਂਕਿ ਨਾਲ ਇਹਦਾ ਸਕੰਜਾ ਜਿਹੜਾ ਲੋਹੇ ਦਾ ਬਣਿਆ ਹੋਇਆ ਨਾ, ਇਹਦੇ ਵਿੱਚ ਜਿਹੜਾ ਵੀ ਤੁਹਾਨੂੰ ਦਿਖ ਰਿਹਾ, ਮੈਂ ਦਿਖਾਉਣੀ ਆ ਤੁਹਾਨੂੰ। ਆਹ ਜਿਹੜੀਆਂ ਆਹ ਦਿਖ ਰਹੀਆਂ ਨੇ ਪਾਈਪਾਂ ਜਿਹੀਆਂ ਤੁਹਾਨੂੰ, ਇਹ ਸਾਰਾ ਲੋਹੇ ਦਾ ਬਣਿਆ ਹੋਇਆ, ਸਾਰਾ ਸ਼ਿਕੰਜਾ ਲੋਹੇ ਦਾ ਬਣਾ ਕੇ ਉਹਦੇ ਉੱਪਰ ਆਹ ਕੀਤਾ ਹੋਇਆ, ਡਿਜ਼ਾਈਨਿੰਗ ਵਗੈਰਾ ਕਰੀ ਹੋਈ ਹੈ ਉਹਨਾਂ ਦੀ ਇਹ ਸਾਰੀ। ਤੇ ਇੱਧਰ ਫਿਰ ਆਹ ਸਾਹਮਣੇ ਵਾਲੇ ਪਾਸੇ ਜਦੋਂ ਲੋਬੀ ਚੋਂ ਨਿਕਲਦੇ ਆ ਤਾਂ ਗੇਟ ਬਣਿਆ ਹੋਇਆ। ਇੱਕ ਗੇਟ ਅਸੀਂ ਇੱਧਰ ਵੀ ਰਖਾ ਲਿਆ ਸੀਗਾ ਸਾਈਡ ਤੇ, ਕਿਉਂਕਿ ਸਾਈਡ ਤੇ ਪੱਕਾ ਹੈ ਨਾ, ਤੇ ਫਿਰ ਬਾਰਿਸ਼ਾਂ ਵਗੈਰਾ 'ਚ ਬਾਹਰ ਨਿਕਲਣਾ ਪੱਕੇ ਪੱਕੇ 'ਚ ਨਿਕਲ ਜਾਂਦਾ। ਸਰਦੀ 'ਚ ਵੀ ਕਿਉਂਕਿ ਘਾਹ ਦੇ ਉੱਪਰ ਬਹੁਤ ਤਰੇਲ ਪਈ ਹੁੰਦੀ ਹੈ, ਜੇ ਉੱਧਰ ਜਾਣਾ ਉੱਥੇ ਗੱਡੀ ਗੁੱਡੀ ਖੜੀ ਹੁੰਦੀ ਆ, ਤਾਂ ਆਪਾਂ ਸਵੇਰੇ ਫਿਰ ਸਾਈਡ ਸਾਈਡ ਤੋਂ ਚਲੇ ਜਾਂਦੇ ਹਾਂ। ਤੇ ਇੱਧਰ ਇੱਕ ਗੇਟ ਸੀਗਾ ਜਿਹੜਾ ਆਪਾਂ ਘਾਹ ਦੇ ਵਿੱਚ ਛਡਾ ਲਿਆ ਸੀ। ਇਹਨੂੰ ਅਸੀਂ ਜ਼ਿਆਦਾਤਰ ਬੰਦ ਰੱਖਦੇ ਹਾਂ ਕਿਉਂਕਿ ਜੇ ਹਨੇਰੀ ਨੂਰੀ ਆ ਜੇ ਫਿਰ ਟੁੱਟਣ ਦਾ ਡਰ ਹੁੰਦਾ। ਬਸ ਜਦੋਂ ਅਸੀਂ ਇੱਧਰ ਉੱਧਰ ਜਾਣਾ ਉਹਦੀ ਖੋਲ੍ਹਦੇ ਹਾਂ, ਨਾਲ ਦੀ ਨਾਲ ਇਹਨੂੰ ਬੰਦ ਕਰ ਦਿੰਦੇ ਹਾਂ। ਕਾਫੀ ਸੋਹਣੀ ਚੀਜ਼ ਬਣੀ ਹੋਈ ਆ ਇਹ, ਮੈਨੂੰ ਕਾਫੀ ਜ਼ਿਆਦਾ ਪਸੰਦ ਆ। ਪਿੱਲਰ ਬਣਾਏ ਹੋਏ ਨੇ ਉਹਨਾਂ ਦੇ, ਟਾਈਲਾਂ ਚੜਾਈਆਂ ਹੋਈਆਂ ਨੇ ਉੱਪਰ, ਨੀਚੇ ਵੀ ਅਸੀਂ ਇਸ ਤਰ੍ਹਾਂ ਲੱਕੜ ਦੀਆਂ, ਲੱਕੜ ਵਰਗੀਆਂ ਟਾਈਲਾਂ ਨੇ ਜਿਹੜੀਆਂ ਉਹ ਲਵਾਈਆਂ ਨੇ। ਹੈ ਟਾਈਲਾਂ ਨੇ, ਇਸ ਤਰ੍ਹਾਂ ਲੱਗਦਾ ਜਿਵੇਂ ਵੁੱਡ ਦਾ ਫਰਸ਼ ਹੋਵੇ, ਹੈ ਨਾ। ਸੋ ਇਹ ਸੀ ਆਪਣੀ ਹੱਟ ਦੀ ਸਟੋਰੀ। ਮੈਂ ਤੁਹਾਡੇ ਨਾਲ ਕਦੇ ਵੀ ਇਹਦੇ ਬਾਰੇ ਗੱਲ ਸਾਂਝੀ ਨਹੀਂ ਕਰੀ ਸੀਗੀ, ਤੇ ਹੁਣ ਮੈਂ ਤੁਹਾਨੂੰ ਦੱਸੂੰਗੀ ਕਿ ਅਸੀਂ ਘਰ ਦੇ ਵਿੱਚ ਕਿਹੜੀਆਂ-ਕਿਹੜੀਆਂ ਚੇਂਜਸ ਕਰੀਆਂ ਸੀ ਤੇ ਜਦੋਂ ਅਸੀਂ ਲਿਆ ਸੀ ਇਹ ਘਰ ਦੇ ਵਿੱਚ ਕਿਹੜੀ ਚੀਜ਼ ਉਦੋਂ ਕਿੱਥੇ ਹੁੰਦੀ ਸੀ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਹੁਣ ਅੰਦਰ ਚੱਲਦੇ ਹਾਂ ਆਪਾਂ।
ਲਓ, ਜਿਹੜਾ ਤੁਹਾਨੂੰ ਆਹ ਵੁੱਡ ਵਰਕ ਦਿਖ ਰਿਹਾ ਹੈ ਹਨਾ, ਇਹ ਵਾਲਾ ਵੁੱਡ ਵਰਕ ਇੰਨਾ ਜ਼ਿਆਦਾ, ਉਹ ਸ਼ੀਸ਼ੇ ਵਾਲਾ ਛੱਡ ਕੇ ਇਹ ਵਾਲਾ ਵੁੱਡ ਵਰਕ ਜਿੰਨਾ ਮੈਂ ਤੁਹਾਨੂੰ ਆਹ ਦਿਖਾ ਰਹੀ ਹਾਂ ਹੁਣ, ਇਹ ਸਾਰਾ ਵੁੱਡ ਵਰਕ ਇੱਥੇ ਹੋਇਆ ਹੋਇਆ ਸੀ ਜਿੱਥੇ ਆਪਣਾ ਆਹ ਗੇਟ ਲੱਗਿਆ ਹੋਇਆ। ਤੇ ਉਹ ਜਿਹੜੀ ਕੰਧ ਸੀਗੀ ਉਹ ਬਿਲਕੁਲ ਪਲੇਨ ਸੀਗੀ, ਖਾਲੀ ਸੀਗੀ, ਉਹ ਕੁਛ ਵੀ ਨਹੀਂ ਸੀ ਉਹਦੇ ਤੇ। ਉਹ ਸ਼ੀਸ਼ਾ ਵੀ ਹੈ ਨਹੀਂ ਸੀਗਾ, ਜਿਹੜਾ ਉਹ ਸ਼ੀਸ਼ਾ ਤੁਹਾਨੂੰ ਮਿਰਰ ਦਿਖ ਰਿਹਾ ਨਾ, ਇਹ ਵੀ ਹੈ ਨਹੀਂ ਸੀ, ਬਿਲਕੁਲ ਪਲੇਨ ਸੀ ਇਹ ਕੰਧ, ਕੋਈ ਆ ਵਾਲਪੇਪਰ ਵਗੈਰਾ ਨਹੀਂ ਸੀ ਲੱਗਿਆ ਹੋਇਆ, ਕੁਛ ਵੀ ਨਹੀਂ ਸੀਗਾ, ਬਿਲਕੁਲ ਖਾਲੀ ਕੰਧ ਸੀ ਇਹ। ਤੇ ਆਹ ਵਾਲਾ ਵੁੱਡ ਵਰਕ ਸੀ ਜਿਹੜਾ ਉਹ ਇਸ ਜਗ੍ਹਾ ਤੇ ਸੀ। ਫਿਰ ਕਿਉਂਕਿ ਆਪਣੇ ਕੋਲੇ ਆਪਣਾ ਹੀ ਪਲਾਟ ਸੀਗਾ ਨਾਲ ਲੱਗਦਾ, ਤੇ ਫਿਰ ਅਸੀਂ ਇਹਨੂੰ ਇਹਦੇ ਨਾਲ ਅਟੈਚ ਕਰਨਾ ਸੀਗਾ। ਸਾਨੂੰ ਲੱਗਦਾ ਸੀਗਾ ਵੀ ਜੇ ਅਸੀਂ ਇੱਥੇ ਗੇਟ ਕੱਢਾਂਗੇ ਤਾਂ ਇਹ ਬਿਲਕੁਲ ਹੀ ਵਿੱਚ ਰਲ ਜੂਗਾ, ਜੇ ਆਪਾਂ ਇੱਥੇ ਗੇਟ ਨਹੀਂ ਕੱਢਾਂਗੇ, ਬਾਹਰ ਦੀ ਜਾਵਾਂਗੇ, ਤਾਂ ਫਿਰ ਉਹ ਅਲੱਗ ਤੋਂ ਹੀ ਲੱਗੂਗਾ ਹਨਾ। ਤੇ ਫਿਰ ਅਸੀਂ ਇੱਥੇ ਕੱਢਣਾ ਸੀ ਗੇਟ। ਗੇਟ ਅਸੀਂ ਆ ਖੁੱਲ੍ਹਾ ਜਿਹਾ ਕਾਫੀ ਕਢਾਇਆ ਇੱਥੇ, ਠੀਕ ਹੈ। ਤੇ ਇਸ ਤਰ੍ਹਾਂ ਦੇ ਦਾ ਸਰਮਾਇਕਾ ਲਵਾਇਆ ਕਲਰਫੁੱਲ ਜਿਹਾ। ਆਦੇਸ਼ ਕਹਿੰਦਾ ਮੰਮਾ ਆਪਾਂ ਹੋਰ, ਕਹਿੰਦੇ ਵੁੱਡ ਦਾ ਤਾਂ ਸਾਰੇ ਉਹ ਵੁਡਨ ਕਲਰ ਤਾਂ ਸਾਰਿਆਂ ਦੇ ਹੀ ਹੁੰਦਾ, ਇੱਦਾਂ ਜਿਹਦਾ ਲਵਾਉਂਦੇ ਆ ਕੁਛ ਡਿਫਰੈਂਟ। ਸੋ ਇਹ ਵਾਲਾ ਅਸੀਂ ਲਵਾਇਆ ਇਹਦੇ ਤੇ ਸਰਮਾਇਕਾ ਗੇਟ ਲਵਾਇਆ। ਤੇ ਫਿਰ ਇਹ ਵਾਲਾ ਵੁੱਡ ਵਰਕ ਸੀ ਜਿਹੜਾ ਜਿਹੜਾ ਇਹਦੀ ਜਗ੍ਹਾ ਤੇ ਸੀਗਾ, ਉਹਨੂੰ ਆਪਾਂ ਇੱਥੇ ਲਿਆਂਦਾ ਸਾਹਮਣੇ ਵਾਲੀ ਕੰਧ ਤੇ। ਦੇਖੋ, ਆਪਾਂ ਉੱਥੋਂ ਐਂਟਰ ਕਰਦੇ ਹਾਂ ਹਨਾ ਵਿਹੜੇ ਚੋਂ, ਤੇ ਇੱਥੇ ਆ ਕੇ ਆਪਾਂ ਇਹ ਵੁੱਡ ਵਰਕ ਲਵਾ ਲਿਆ। ਤੇ ਨਾਲ ਫਿਰ ਅਸੀਂ ਲਵਾ ਲਿਆ, ਕਿਉਂਕਿ ਅਸੀਂ ਉਹ ਜਗ੍ਹਾ ਖਾਲੀ ਰਹਿੰਦੀ ਸੀ ਤੇ ਸ਼ੀਸ਼ਾ ਵੀ ਸਾਨੂੰ ਲੋੜ ਮਹਿਸੂਸ ਹੁੰਦੀ ਸੀ, ਕਿਉਂਕਿ ਸੰਗਰੂਰ ਸਾਡੇ ਕਾਫੀ ਜ਼ਿਆਦਾ ਸ਼ੀਸ਼ੇ ਲੱਗੇ ਹੋਏ ਸੀ ਹਰ ਕਮਰੇ 'ਚ ਹਨਾ, ਤੇ ਇੱਥੇ ਸਾਨੂੰ ਉਹ ਥੋੜ੍ਹੀ ਕਮੀ ਮਹਿਸੂਸ ਹੋਈ ਕਿ ਸ਼ੀਸ਼ੇ ਘੱਟ ਨੇ। ਤੇ ਇੱਕ ਨੀਚੇ ਡਰੈਸਿੰਗ ਰੂਮ 'ਚ ਸੀ, ਇੱਕ ਉੱਪਰ ਸੀਗਾ ਬਸ। ਤੇ ਫਿਰ ਸਾਨੂੰ ਉਹ ਵੀ ਲੋੜ ਮਹਿਸੂਸ ਹੁੰਦੀ ਸੀਗੀ। ਇੱਕ ਰੂਮ 'ਚ ਤਾਂ ਬਿਲਕੁਲ ਹੀ ਹੈ ਨਹੀਂ ਸੀ ਤੇ ਲੌਬੀ 'ਚ ਕੁਝ ਵੀ ਨਹੀਂ ਸੀਗਾ ਇੱਥੇ, ਇਹ ਕੰਧ ਹੀ ਸਾਰੀ ਖਾਲੀ ਸੀ। ਫਿਰ ਅਸੀਂ ਨਾਲੇ ਤਾਂ ਸੋਚਿਆ ਕਿ ਆਹ ਜਗ੍ਹਾ ਜਿਹੜੀ ਪਈ ਹੈ ਇਹ ਪ੍ਰੋਪਰ ਸ਼ੀਸ਼ੇ ਲਈ ਵਧੀਆ ਰਹੂਗੀ, ਕਿਉਂ ਨਾ ਇੱਥੇ ਵੱਡਾ ਸਾਰਾ ਸ਼ੀਸ਼ਾ ਜਿਹੜਾ ਲਵਾ ਦਿੱਤਾ ਜਾਵੇ। ਸੋ ਅਸੀਂ ਇੱਥੇ ਵੱਡਾ ਸਾਰਾ ਮਿਰਰ ਲਵਾਇਆ ਤੇ ਇੱਧਰ ਨਾਲ ਅਸੀਂ ਲਵਾ ਲਏ ਛੋਟੇ ਛੋਟੇ ਰੈਕ ਜਿਹੇ ਬਣਵਾ ਲਏ, ਜਿਹਦੇ ਵਿੱਚ ਅਸੀਂ ਥੋੜ੍ਹਾ ਥੋੜ੍ਹਾ ਸਮਾਨ ਹੈ ਇਹ ਰੱਖ ਦਿੰਦੇ ਹਾਂ। ਆਦੇਸ਼ ਤੇ ਆਦੇਸ਼ ਦੇ ਪਾਪਾ ਦੀ ਫੋਟੋ ਹੈ, ਲੁਧਿਆਣੇ ਤੋਂ ਬਣਵਾਈ ਸੀਗੀ। ਤੇ ਜੇ ਅਸੀਂ ਇਹਨੂੰ ਹਨੇਰਾ ਕਰਕੇ ਸਾਹਮਣੇ ਕੰਧ ਤੇ ਲਾ ਦਈਏ ਤੇ ਕੰਧ ਦੇ ਉੱਪਰ ਇਹ ਪਿਕਚਰ ਵੱਡੀ ਬਣ ਜਾਂਦੀ ਹੈ। ਤੇ ਲਓ ਜੀ, ਇਹ ਸੀ ਆਪਣਾ ਇਹ ਵਾਲਾ ਵੁੱਡ ਵਰਕ। ਹੋਰ ਮੈਂ ਤੁਹਾਨੂੰ ਦੱਸਦੀ ਹਾਂ, ਜਿਹੜੇ ਆਹ ਤੁਹਾਨੂੰ ਚੁਗਾਠਾਂ ਦਿਖ ਰਹੀਆਂ ਨੇ, ਆਹ ਇਹ ਚੁਗਾਠਾਂ ਲੱਕੜ ਦੀਆਂ ਨਹੀਂ ਸੀਗੀਆਂ, ਬਿਲਕੁਲ ਇਦਾਂ ਹੀ ਪਿਆ ਸੀ ਇਹ, ਕੋਈ ਚੁਗਾਠ ਨਹੀਂ ਲੱਗੀ ਹੋਈ ਸੀ ਇੱਥੇ, ਵੁੱਡ ਵਰਕ ਨਹੀਂ ਹੋਇਆ ਹੋਇਆ ਸੀ। ਤੇ ਆਹ ਵਾਲੀ ਚੁਗਾਠ ਆ ਜਿਹੜੀ, ਇਹਦੇ ਤੇ ਵੀ ਕੋਈ ਵੁੱਡ ਵਰਕ ਨਹੀਂ ਹੋਇਆ ਹੋਇਆ ਸੀ, ਬਸ ਇਦਾਂ ਹੀ ਸੀ ਵੀ ਗੇਟ ਕੱਢਿਆ ਹੋਇਆ ਸੀਗਾ ਇੱਥੇ ਇੱਕ, ਠੀਕ ਹੈ ਜੀ। ਸੋ ਫਿਰ ਅਸੀਂ ਇਹ ਚੁਗਾਠਾਂ ਵੀ ਲਵਾਈਆਂ, ਉਹ ਵੀ ਚੁਗਾਠ ਲਵਾਈ ਤੇ ਫਿਰ ਇਹ ਸੋਹਣਾ ਸੋਹਣਾ ਜਿਹਾ ਲੱਗਣ ਲੱਗ ਗਿਆ ਹੁਣ ਇਹ। ਤੇ ਸਾਰੀ ਕੰਧ ਦੇ ਉੱਪਰ ਇਸ ਤਰ੍ਹਾਂ ਵੁੱਡ ਵਰਕ ਆ ਗਿਆ ਆਪਣਾ, ਤੇ ਉਹ ਵਾਲੀ ਕੰਧ 'ਚ ਆਪਾਂ ਗੇਟ ਕੱਢ ਲਿਆ, ਠੀਕ ਹੈ ਜੀ। ਤੇ ਜਿਹੜਾ ਇਹ ਵਾਲਪੇਪਰ ਹੈ ਉਹ ਸਾਨੂੰ ਤਾਂ ਲਵਾਉਣਾ ਪਿਆ ਸੀ ਕਿਉਂਕਿ ਜਦੋਂ ਅਸੀਂ ਉੱਥੇ ਗੇਟ ਕਢਾਇਆ ਤੇ ਸਾਰੀਆਂ ਹੀ ਕੰਧਾਂ ਖਰਾਬ ਹੋ ਗਈਆਂ, ਇੱਧਰੋਂ ਵੁੱਡ ਵਰਕ ਚੁਕਾਇਆ, ਉੱਧਰ ਲਵਾਇਆ ਹਨਾ, ਤੇ ਫਿਰ ਸਾਨੂੰ ਜਾਂ ਤਾਂ ਇਹ ਪੇਂਟ ਕਰਾਉਣਾ ਪੈਣਾ ਸੀਗਾ। ਤੇ ਫਿਰ ਅਸੀਂ ਸੋਚਿਆ ਕਿ ਪੇਂਟ ਤੇ ਟਾਈਮ ਵੀ ਜ਼ਿਆਦਾ ਲੱਗੂਗਾ। ਫਿਰ ਅਸੀਂ ਇਹ ਵਾਲਾ ਜਿਹੜਾ ਵਾਲਪੇਪਰ ਲਾਈਟ ਜਿਹੇ ਕਲਰ ਦਾ, ਆਹ ਕੰਧ ਤੇ ਇਸ ਤਰ੍ਹਾਂ ਦਾ ਲੱਗਿਆ, ਇੱਧਰ ਇਸ ਤਰ੍ਹਾਂ ਦਾ ਲੱਗਿਆ ਤੇ ਆਹ ਫਰੰਟ ਤੇ ਵੀ ਇੱਦਾਂ। ਤੇ ਫਿਰ ਅਸੀਂ ਇਹ ਵਾਲਾ ਵਾਲਪੇਪਰ ਲਵਾਇਆ। ਇਹ ਵਾਲਪੇਪਰ ਸੀਗਾ ਜਿਹੜਾ ਸਾਡੀ ਇੰਨੀ ਲੌਬੀ ਦੇ ਵਿੱਚ ਆਹ ਕੰਧ, ਉਹ ਵਾਲੀ ਕੰਧ ਤੇ ਆਹ ਵਾਲੀ ਕੰਧ, ਠੀਕ ਹੈ। ਤੇ ਇੱਕ ਬਸ ਉੱਪਰ ਉਹ ਛੋਟਾ ਜਿਹਾ, ਬਸ ਇੰਨਾ ਕੁ। ਤੇ ਇੱਧਰ ਅਸੀਂ ਕਿਤੇ ਨਹੀਂ ਲਵਾਇਆ, ਬੈੱਡਰੂਮ ਦੇ ਫਰੰਟ ਤੇ ਕਿਤੇ ਨਹੀਂ ਲਵਾਇਆ, ਕਿਸੇ ਹੋਰ ਕੰਧ ਤੇ ਨਹੀਂ ਲਵਾਇਆ। ਤੇ ਬਸ ਇੰਨਾ ਇੰਨਾ ਜਿਹੜਾ ਵੁੱਡ ਵਰਕ, ਸੌਰੀ, ਵਾਲਪੇਪਰ ਸੀਗਾ, ਅੱਜ ਕੱਲ੍ਹ ਮੋਟਾ ਆਉਂਦਾ ਥੋੜ੍ਹਾ ਜਿਹਾ, ਹਨਾ, ਫਲੈਕਸ ਹੁੰਦੇ ਨੇ ਜਿਸ ਤਰ੍ਹਾਂ, ਤੇ ਅਠਾਰਾਂ ਹਜ਼ਾਰ ਦੇ ਵਿੱਚ ਇਹ ਆਪਣਾ ਇਹ ਲੱਗ ਗਿਆ ਸੀਗਾ ਤੇ ਇੱਕ ਦਿਨ ਦੇ ਵਿੱਚ ਉਹ ਲਾ ਕੇ ਚਲੇ ਗਏ ਸੀ। ਸੋ ਆਹ ਸੀਗੀ ਆਪਣੇ ਘਰ ਦੀ ਸਟੋਰੀ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਤੀ। ਤੇ ਬਾਕੀ ਸਾਰਾ ਫਰਨੀਚਰ ਹੈ ਜਿਹੜਾ ਉਹ ਆਪਣਾ ਆਪਣਾ ਹੀ ਸੀਗਾ, ਉਹ ਆਪਾਂ ਆਪਣਾ ਲੈ ਕੇ ਆਏ ਸੀਗੇ। ਠੀਕ ਹੈ ਜੀ। ਲਓ ਜੀ, ਫੇਰ ਗੱਲ ਕਰਦੇ ਹਾਂ ਹੁਣ ਆਪਾਂ ਤੁਹਾਡੇ ਨਾਲ, ਥੋੜ੍ਹਾ ਜਿਹਾ ਕੰਮ ਕਰ ਲਈਏ। ਲਓ ਜੀ, ਕੰਮ ਸਾਰਾ ਕਰਤਾ ਕਿਚਨ ਦਾ। ਉਹ ਫੁਲਕੇ ਬਣਾ ਕੇ ਮੈਂ ਰੱਖਤੇ ਨੇ ਡੱਬੇ 'ਚ ਪਾ ਕੇ। ਇੱਧਰ ਆਪਾਂ ਸਬਜ਼ੀ ਗਰਮ ਕਰ ਲਈ ਹੈ ਤੇ ਬਾਕੀ ਸਾਰਾ ਕੰਮ ਹੋ ਗਿਆ। ਦੋ ਚਾਰ ਬਰਤਨ ਆ, ਉਹ ਮੈਂ ਰੋਟੀ ਖਾ ਕੇ ਕਰੂੰਗੀ ਸਾਫ਼। ਤੇ ਹੁਣ ਮੈਨੂੰ ਨਾ ਬਹੁਤ ਜ਼ਿਆਦਾ ਅਲਕਤ ਆ ਰਹੀ ਹੈ ਕਿਉਂਕਿ ਬਹੁਤ ਪਸੀਨਾ ਆਇਆ। ਤੇ ਮੈਂ ਦਹੀਂ ਲੈ ਲਈ ਹੈ ਕੌਲੀ, ਤੇ ਇਹ ਦਹੀਂ ਥੋੜੀ ਦੋ ਕੁ ਦਿਨਾਂ ਦੀ ਪੁਰਾਣੀ ਪਈ ਸੀਗੀ ਤੇ ਮੈਂ ਆਖਿਆ ਮਾੜਾ ਜਿਹਾ ਮੈਂ ਸਿਰ 'ਚ ਪਾਣੀ ਪਾ ਲਾਂ ਤੇ ਦਹੀਂ ਨਾਲ ਨਹਾਉਣੀ ਅੱਜ ਮੈਂ, ਥੋੜਾ ਜਿਹਾ ਸਾਹ ਜਿਹਾ ਆ ਜਾਊਗਾ। ਤੇ ਬਰੱਸ਼ ਵੀ ਮੈਂ ਨਾ ਅੱਜ ਮਿੱਠੇ ਸੋਡੇ ਨਾਲ ਹੀ ਕਰੂੰਗੀ, ਬੇਕਿੰਗ ਸੋਡੇ ਨਾਲ ਥੋੜਾ ਸਾਫ਼ ਹੋ ਜਾਂਦੇ ਨੇ ਜ਼ਿਆਦਾ ਦੰਦ, ਪੀਲਾ ਪਾਣਾ ਜਿਹੜਾ ਉਹ ਚਲਿਆ ਜਾਂਦਾ। ਲਓ ਜੀ, ਇਹ ਹੈ ਆਪਣਾ ਬੇਕਿੰਗ ਸੋਡਾ। ਥੋੜਾ ਜਿਹਾ ਬਸ ਇੰਨਾ ਕੁ ਹੱਥ ਤੇ ਹਥੇਲੀ ਤੇ ਪਾ ਲੈਣਾ ਚੁਟਕੀ ਕੁ। ਬਰੱਸ਼ ਨੂੰ ਕਰ ਲੈਣਾ ਗਿੱਲਾ, ਪਹਿਲਾਂ ਹੀ ਮੈਂ ਗਿੱਲਾ ਕਰ ਰੱਖਿਆ। ਬਸ ਉਹਦੇ ਤੇ ਆਪਾਂ ਇਸ ਤਰ੍ਹਾਂ ਕਰਕੇ ਬਰੱਸ਼ ਨੂੰ ਇਦਾਂ ਕਰਕੇ, ਜਦੋਂ ਗਿੱਲਾ ਹੁੰਦਾ ਨਾ ਬਰੱਸ਼, ਉਹ ਸਾਰਾ ਇਹਦੇ ਨਾਲ ਲੱਗ ਜਾਂਦਾ। ਆਹ ਦੇਖੋ, ਇਸ ਤਰ੍ਹਾਂ ਵਾਈਟ ਹੋ ਗਿਆ ਨਾ ਇਹ। ਤੇ ਬਸ ਬਰੱਸ਼ ਕਰ ਲੈਣਾ। ਮੈਂ ਸਾਹਮਣੇ ਕਰਕੇ ਤਾਂ ਤੁਹਾਨੂੰ ਨਹੀਂ ਦਿਖਾਉਂਗੀ, ਤੇ ਤੁਸੀਂ ਇਸ ਤਰੀਕੇ ਨਾਲ ਬਰੱਸ਼ ਕਰ ਲੈਣਾ। ਤੇ ਦੰਦ ਆ ਜਿਹੜੇ ਉਹ ਥੋੜੀ ਥੋੜੀ ਜਿਹੀ ਪੀਲਕ ਆ ਜਾਂਦੀ ਹੈ, ਹਨਾ, ਤੇ ਡਾਕਟਰ ਕਹਿ ਦਿੰਦੇ ਨੇ ਸਕੇਲਿੰਗ ਕਰਾ ਲਓ ਜੀ, ਅਸੀਂ ਸਾਫ਼ ਕਰ ਦਿੰਦੇ ਆ ਜੀ, ਅਸੀਂ ਇਦਾਂ ਪਾਲਿਸ਼ ਕਰ ਦਿੰਦੇ ਆ। ਤੇ ਆਪਾਂ ਇਹਦੇ ਨਾਲ ਹੀ ਪਾਲਿਸ਼ ਕਰ ਲੈਂਦੇ ਆ, ਸਫਾਈ ਕਰ ਲੈਂਦੇ ਆ। ਦੰਦ ਆ ਜਿਹੜੇ ਉਹ ਬਿਲਕੁਲ ਵਾਈਟ ਹੋਣ ਲੱਗ ਜਾਂਦੇ ਨੇ। ਤੁਸੀਂ ਦੂਜੇ ਤੀਜੇ ਚੌਥੇ ਦਿਨੋਂ ਇਸ ਤਰ੍ਹਾਂ ਕਰ ਲਿਆ ਕਰੋ ਤੇ ਮੂੰਹ ਦੇ ਵਿੱਚੋਂ ਜੇ ਤੁਹਾਡੇ ਮਾੜੀ ਮੋਟੀ ਸਮੈਲ ਵੀ ਆਉਂਦੀ, ਉਹ ਵੀ ਹਟ ਜਾਂਦੀ ਹੈ ਤੇ ਦੰਦ ਐਨ ਵਧੀਆ ਸਾਫ਼ ਹੋ ਜਾਂਦੇ। ਤੁਸੀਂ ਕਰਕੇ ਦੇਖਿਓ, ਅਜਮਾਇਆ ਹੋਇਆ ਨੁਸਖਾ ਹੈ, ਮੈਂ ਤੀਜੇ ਚੌਥੇ ਦਿਨੋਂ ਕਰ ਲੈਂਦੀ ਹੁੰਦੀ ਆ।
ਲਓ ਜੀ, ਤੁਸੀਂ ਦੇਖ ਲਿਆ ਹੋਣਾ, ਹੱਟ ਦੇਖ ਲਈ ਹੋਣੀ ਆ ਸਾਡੀ, ਬੈਠਣ ਲਈ ਬਹੁਤ ਵਧੀਆ ਜਗ੍ਹਾ ਹੈਗੀ ਹੈ। ਤੇ ਬਾਕੀ ਲੌਬੀ ਮੈਂ ਤੁਹਾਨੂੰ ਦਿਖਾਤੀ ਹੈ ਤੇ ਮੈਂ ਤੁਹਾਨੂੰ ਇਹ ਵੀ ਦੱਸਤਾ ਕਿ ਪਹਿਲਾਂ ਉਹ ਕਿਸ ਹਾਲਤ 'ਚ ਸੀਗੀ ਤੇ ਹੁਣ ਉਹਦੇ ਵਿੱਚ ਕੀ ਕੀ ਚੇਂਜਸ ਕਰੀਆਂ। ਤੇ ਜਿਹੜੀਆਂ ਚੇਂਜਸ ਕਰੀਆਂ ਸੀਗੀਆਂ, ਉਹਦੇ ਵਿੱਚ ਆਪਾਂ ਵਾਲਪੇਪਰ ਵੀ ਲਵਾਇਆ ਸੀ। ਵਾਲਪੇਪਰ ਬਾਰੇ ਮੈਂ ਤੁਹਾਨੂੰ ਦੱਸਤਾ ਕਿ ਉਹਦੇ ਤੇ ਕਿੰਨਾ ਖਰਚਾ ਆਇਆ ਸੀ, ਪਰ ਅੱਜ ਤੋਂ ਦੋ ਢਾਈ ਸਾਲ ਪਹਿਲਾਂ ਦੀ ਗੱਲ ਹੈ, ਠੀਕ ਹੈ ਜੀ, ਦੋ ਸਾਲ ਪਹਿਲਾਂ ਦੀ ਗੱਲ ਹੈ, ਦੋ ਸਾਲ ਪਹਿਲਾਂ ਲਵਾਇਆ ਸੀ ਆਪਾਂ, ਹੁਣ ਨਹੀਂ ਪਤਾ ਹੈਗਾ ਵੀ ਉਹਦੇ ਰੇਟ ਕੀ ਹੋਣਗੇ, ਹਨਾ। ਤੇ ਜਿਨ੍ਹਾਂ ਭੈਣਾਂ ਨੇ ਕਿਹਾ ਸੀ ਸਾਡਾ ਨਾਮ ਲਿਓ ਕਮੈਂਟਾਂ ਦੇ ਵਿੱਚ, ਉਹ ਆਪਾਂ ਐਂਡ ਤੇ ਲਵਾਂਗੇ। ਤੇ ਉਸ ਤੋਂ ਪਹਿਲਾਂ ਆਪਾਂ ਕੱਲ ਜਿੱਥੇ ਛੱਡਿਆ ਸੀ ਇੱਕ ਸਵਾਲ ਤੁਹਾਡੇ ਲਈ ਕਿ ਕਿਸੇ ਨੇ ਕਮੈਂਟ ਕੀਤਾ ਸੀ ਮੇਰੀਆਂ ਦੋਨੇ ਲੱਤਾਂ ਨਹੀਂ ਹੈਗੀਆਂ, ਮੈਂ ਕੀ ਕਰਾਂ, ਹਨਾ। ਇੱਕ ਭੈਣ ਦਾ ਵੀ ਕਮੈਂਟ ਆਇਆ ਸੀ ਮੇਰੇ ਹਸਬੰਡ ਦੀਆਂ ਲੱਤਾਂ ਕੰਮ ਨਹੀਂ ਕਰਦੀਆਂ, ਉਹ ਬੈੱਡ ਤੇ ਨੇ ਤੇ ਬੜੀ ਪਰੇਸ਼ਾਨ ਹਨ। ਤੇ ਕਈ ਭੈਣਾਂ ਨੇ ਕਿਹਾ ਕਿ ਜੇ ਬਾਹਾਂ ਨਾ ਹੋਣ ਜ਼ਿਆਦਾ ਔਖਾ ਹੈ, ਲੱਤਾਂ ਨਾ ਹੋਣ ਤਾਂ ਆਪਾਂ ਕੋਈ ਨਾ ਕੋਈ ਬੈਠ ਕੇ ਕੰਮ ਕਰ ਸਕਦੇ ਹਾਂ। ਕਿਸੇ ਨੇ ਇਹ ਵੀ ਕਿਹਾ ਕਿ ਸਿਲਾਈ ਕਰ ਸਕਦੇ ਹਾਂ, ਹਨਾ। ਤੇ ਮੈਂ ਅੱਜ ਉਸੇ ਗੱਲ ਤੇ ਵਿਚਾਰ ਕਰਨੀ ਸੀਗੀ ਕਿ ਮੇਰੇ ਕੋਲ ਨਾ ਇੱਕ ਸਟੂਡੈਂਟ ਹੁੰਦਾ ਸੀ, ਦੇਖੋ ਜੀ, ਉਹਦਾ ਨਾਮ ਤਾਂ ਮੈਂ ਨਹੀਂ ਲਵਾਂਗੀ ਤੇ ਨਾ ਹੀ ਆਪਾਂ ਉਹਦਾ ਪਿੰਡ ਦੱਸਾਂਗੇ। ਤੇ ਉਹ ਬੱਚਾ ਜਦੋਂ ਮੈਂ ਸਕੂਲ 'ਚ ਉਸ 'ਚ ਟਰਾਂਸਫਰ ਹੋ ਕੇ ਗਈ ਸੀ ਤੇ ਜਦੋਂ ਮੈਂ ਉਹਨੂੰ ਦੇਖਿਆ ਸੀ ਤੇ ਉਹਦੀਆਂ ਬਾਹਾਂ ਸੀ ਜਿਹੜੀਆਂ ਕੂਹਣੀਆਂ ਤੋਂ ਲੈ ਕੇ ਨਹੀਂ ਸੀਗੀਆਂ, ਤੇ ਮੈਨੂੰ ਵੀ ਐਂ ਲੱਗ ਰਿਹਾ ਸੀਗਾ ਕਿ ਕਿਵੇਂ ਪੈਨ ਕੱਢੂਗਾ, ਕਿਵੇਂ ਕਾਪੀ ਕੱਢੂਗਾ, ਕਿਵੇਂ ਇਹ ਲਿਖੂਗਾ। ਤੇ ਮੇਰਾ ਪੂਰਾ ਧਿਆਨ ਉਹਦੇ ਤੇ ਰਿਹਾ ਜਦੋਂ ਮੈਂ ਪਹਿਲੇ ਦਿਨ ਉਹਦੀ ਕਲਾਸ ਲਾਈ ਸੀ। ਤੇ ਉਹ ਬੱਚਾ ਬਾਕੀ ਬੱਚਿਆਂ ਨਾਲੋਂ ਜ਼ਿਆਦਾ ਫੁਰਤੀਲਾ ਸੀ, ਬੜੀ ਫੁਰਤੀ ਨਾਲ ਉਹ ਆਪਣੀਆਂ ਦੋਨੇ ਏਦਾਂ ਕੂਹਣੀਆਂ ਦੇ ਨਾਲ ਬੈਗ ਖੋਲ੍ਹਦਾ ਸੀ, ਬੈਗ ਬੁੱਕ ਕੱਢਦਾ ਸੀ। ਤੇ ਕਿਉਂਕਿ ਉਹਨੂੰ ਆਦਤ ਪੈ ਚੁੱਕੀ ਸੀ, ਉਹ ਬਾਈ ਬਰਥ ਨਹੀਂ ਸੀਗਾ ਇਸ ਤਰ੍ਹਾਂ, ਉਹ ਬਾਅਦ ਚ ਹੋਇਆ ਸੀਗਾ। ਤੇ ਉਹਦੀਆਂ ਮਤਲਬ ਕਿ ਬਾਕੀ ਬੱਚਿਆਂ ਤੋਂ ਵੀ ਜ਼ਿਆਦਾ ਫੁਰਤੀ ਦੇ ਨਾਲ ਜਲਦੀ ਨਾਲ ਕੰਮ ਕਰ ਲੈਂਦਾ ਸੀਗਾ ਉਹ। ਤੇ ਮੈਂ ਦੇਖ ਕੇ ਬੜਾ ਹੈਰਾਨ ਹੁੰਦੀ ਸੀਗੀ, ਹੈ ਨਾ। ਤੇ ਮੈਨੂੰ ਲੱਗਦਾ ਜੇ ਕਿਸੇ ਦੀਆਂ ਲੱਤਾਂ ਨਹੀਂ ਹੈਗੀਆਂ ਤਾਂ ਉਹ ਕੋਈ ਵੀਲ ਚੇਅਰ ਦਾ ਸਹਾਰਾ ਲੈ ਲੂਗਾ ਇੱਧਰ ਉੱਧਰ ਜਾਣ ਵਾਸਤੇ, ਜਾਂ ਉਹ ਅੱਜ ਕੱਲ੍ਹ ਜਿਹੜੀਆਂ ਉਹ ਥ੍ਰੀ ਵੀਲਸ ਵਾਲੀਆਂ ਮਤਲਬ ਕਿ ਵਹੀਕਲ ਆਉਂਦੇ ਨੇ, ਹਨਾ, ਉਹ ਤੇ ਉਹਦੇ ਤੇ ਵੀ ਇੱਧਰ ਉੱਧਰ ਜਾ ਸਕਦੇ ਨੇ, ਕਿਉਂਕਿ ਉਹਨਾਂ ਦੀ ਰੇਸ ਤੇ ਬ੍ਰੇਕ ਵਗੈਰਾ ਉਹ ਹੱਥ 'ਚ ਹੀ ਹੁੰਦੇ ਨੇ, ਹਨਾ। ਤੇ ਉਹ ਫਿਰ ਵੀ ਆਪਣੀ ਲਾਈਫ ਹੈ ਜਿਹੜੀ ਵਧੀਆ ਕੱਢ ਸਕਦੇ ਨੇ, ਵੀ ਬਸ ਸਿਰਫ ਉਹ ਤੁਰ ਨਹੀਂ ਸਕਦੇ, ਅਦਰਵਾਈਜ਼ ਉਹਨਾਂ ਨੂੰ ਇੱਧਰ ਉੱਧਰ ਜਾਣ 'ਚ ਕੋਈ ਪ੍ਰੋਬਲਮ ਸ਼ਾਇਦ ਜ਼ਿਆਦਾ ਨਹੀਂ ਆਊਗੀ, ਹਨਾ। ਪਰ ਜਿਨ੍ਹਾਂ ਦੀਆਂ ਬਾਹਾਂ ਨਹੀਂ ਹੈਗੀਆਂ ਉਹਨਾਂ ਦਾ ਤੁਸੀਂ ਐਂ ਦੇਖੋ ਵੀ ਉਹ ਕੰਮ ਤਾਂ ਸਾਰਾ ਬਾਹਾਂ ਨਾਲ ਹੀ ਕਰਨਾ ਵੀ ਉਹ ਕਿਸ ਤਰ੍ਹਾਂ ਕਰਦੇ ਹੋਣਗੇ। ਪਰ ਉਹ ਬੱਚੇ ਦੀ ਮੈਂ ਤੁਹਾਨੂੰ ਗੱਲ ਦੱਸਦੀ ਹਾਂ ਕਿ ਉਹ ਜਿਹੜਾ ਬੱਚਾ ਸੀਗਾ ਉਹ ਪੜ੍ਹ ਗਿਆ, ਅੱਜ ਇੱਕ ਸਰਕਾਰੀ ਸਕੂਲ ਦੇ ਵਿੱਚ ਕਲਰਕ ਲੱਗਿਆ ਹੋਇਆ, ਉਹ ਗੱਡੀ ਚਲਾਉਂਦਾ ਔਰ ਉਹਦੀ ਮੈਰਿਜ ਹੋਈ ਹੋਈ ਹੈ, ਵੈਲ ਸੈਟਲਡ ਹੈ ਉਹ ਮੁੰਡਾ। ਤੇ ਜੇ ਅਸੀਂ ਕਰਨਾ ਹੋਵੇ ਤਾਂ ਇਹੋ ਜਿਹੀਆਂ ਚੀਜ਼ਾਂ ਸਾਡੇ ਰਸਤੇ 'ਚ ਰੁਕਾਵਟ ਨਹੀਂ ਬਣਦੀਆਂ, ਠੀਕ ਹੈ ਜੀ। ਸਾਡੇ ਇਰਾਦੇ ਨੇਕ ਤੇ ਇਰਾਦੇ ਜੇ ਪੱਕੇ ਹੋਣ ਨਾ, ਤੇ ਫਿਰ ਕੋਈ ਚੀਜ਼ ਤੁਹਾਨੂੰ ਕਾਮਯਾਬ ਹੋਣ ਤੋਂ ਰੋਕ ਨਹੀਂ ਸਕਦੀ। ਦ੍ਰਿੜ ਇਰਾਦੇ ਰੱਖਿਆ ਕਰੋ ਕਿ ਅਸੀਂ ਕੁਝ ਬਣਨਾ ਹੈ, ਇਹਨਾਂ ਚੀਜ਼ਾਂ ਨੂੰ ਪਾਸੇ ਕਰ ਦਿਆ ਕਰੋ ਕਿ ਇਹਨਾਂ ਦੇ ਹੁੰਦੇ ਹੋਏ ਵੀ, ਡੈਫੀਸ਼ੀਐਂਸੀ ਹੁੰਦੇ ਹੋਏ ਵੀ ਅਸੀਂ ਕੁਝ ਕਰਕੇ ਦਿਖਾਉਣਾ ਹੈ, ਠੀਕ ਹੈ ਜੀ। ਠੀਕ ਹੈ ਕਿ ਨਾਰਮਲ ਇਨਸਾਨ ਤੋਂ ਥੋੜੀ ਜਿਹੀ ਉਹਨਾਂ ਨੂੰ ਦਿੱਕਤ ਜ਼ਰੂਰ ਆਉਂਦੀ ਹੈ, ਪਰ ਇਹ ਨਹੀਂ ਹੈ ਕਿ ਉਹ ਕੁਝ ਕਰ ਨਹੀਂ ਸਕਦੇ, ਇਰਾਦੇ ਪੱਕੇ ਹੋਣੇ ਚਾਹੀਦੇ ਹੈ। ਤੁਹਾਨੂੰ ਮੈਂ ਸਟੋਰੀ ਦੱਸਦੀ ਹੈ ਔਰ ਇਹ ਨਹੀਂ ਹੈ ਕਿ ਇੱਕ ਮਨਘੜਤ ਸਟੋਰੀ ਹੈ, ਇਹ ਇੱਕ ਰੀਅਲ ਸਟੋਰੀ ਹੈ। ਔਰ ਉਹ ਬੱਚਾ ਮੈਨੂੰ ਜੌਬ ਤੋਂ ਬਾਅਦ ਮਿਲਿਆ, ਕਿਉਂਕਿ ਮੈਂ ਉਸੇ ਦੇ ਸਕੂਲ ਦੇ ਵਿੱਚ ਪੇਪਰ 'ਚ ਡਿਊਟੀ ਦੇਣ ਗਈ ਸੀ। ਉਹ ਬੱਚਾ ਮੈਨੂੰ ਉੱਥੇ ਮਿਲਿਆ ਵੀ ਹੈ, ਮੈਨੂੰ ਉਹਨੇ ਸਾਰਾ ਕੁਝ ਦੱਸਿਆ ਕਿ ਮੈਡਮ ਮੈਂ ਹੁਣ ਇੱਥੇ ਜੌਬ ਕਰ ਰਿਹਾ, ਕਲਰਕ ਲੱਗਿਆ ਹੋਇਆ, ਸਭ ਕੁਝ ਹੈ, ਗੱਡੀ ਤੇ ਜਾਂਦਾ ਸਕੂਲ ਉਹ। ਤੇ ਜੇ ਉਹ ਦੋਨੇ ਬਾਹਾਂ ਨਾ ਹੁੰਦੇ ਹੋਏ ਵੀ ਆਪਣੀ ਲਾਈਫ ਦੇ ਵਿੱਚ ਇੰਨਾ ਕਾਮਯਾਬ ਹੋਇਆ ਤੇ ਜਿਹਦੀਆਂ ਲੱਤਾਂ ਨਹੀਂ ਉਹ ਕਿਉਂ ਨਹੀਂ ਹੋਊ। ਸੋ ਦਿਲ ਨਹੀਂ ਢਾਉਣਾ, ਦਿਲ ਨਹੀਂ ਹਾਰਨਾ, ਹਿੰਮਤ ਰੱਖਣੀ ਹੈ। ਹਿੰਮਤ ਅੱਗੇ ਲక్ష్ਮੀ ਤੇ ਪੱਖੇ ਅੱਗੇ ਪੌਣ, ਹਨਾ, ਐਵੇਂ ਨਹੀਂ ਬਣਾਈਆਂ ਹੋਈਆਂ ਇਹ ਕਹਾਵਤਾਂ। ਤੇ ਦੂਜਾ ਸੀਗਾ ਉਹ ਭੈਣ ਦਾ ਜਿਹੜਾ ਸੀਗਾ ਕਮੈਂਟ ਕਿ ਮੇਰੇ ਹਸਬੈਂਡ ਬੈੱਡ ਤੇ ਬੈਠੇ ਨੇ, ਤੇ ਮੈਂ ਉਹਨੂੰ ਇਹੀ ਕਹਿਣਾ ਚਾਹੂੰਗੀ ਕਿ ਹਸਬੈਂਡ ਹੈਗੇ ਤਾਂ ਨਹੀਂ, ਨਾ ਹੋਣ ਨਾਲੋਂ ਜੇ ਉਹ ਥੋੜੀ ਜਿਹੀ ਉਹਨਾਂ 'ਚ ਕੋਈ ਪ੍ਰੋਬਲਮ ਹੈ, ਕਮੀ ਹੈ, ਤਾਂ ਉਹ ਕਮੀ ਨੂੰ ਲੈ ਕੇ ਵੀ ਉਹਨਾਂ ਦਾ ਹੋਣਾ ਮੱਚ ਬੈਟਰ ਹੈ। ਉਹ ਤੁਹਾਨੂੰ ਮੰਜੇ ਤੇ ਪਏ, ਬੈੱਡ ਤੇ ਪਏ ਦਿਖਦੇ ਤਾਂ ਹੈਗੇ ਨੇ, ਤੁਸੀਂ ਉਹਨਾਂ ਦੀ ਸੇਵਾ ਕਰੋ।
ਜ਼ਰੂਰੀ ਥੋੜੀ ਹੈ ਕਿ ਹਰ ਹਮੇਸ਼ਾ ਪੂਰੀ ਲਾਈਫ ਦੇ ਵਿੱਚ ਬੰਦਾ ਨਾਰਮਲ ਹੀ ਰਹੇ ਤੇ ਉਹਨੂੰ ਕਦੇ ਕੋਈ ਦਿੱਕਤ ਨਾ ਆਵੇ। ਜੇ ਦਿੱਕਤ ਆ ਵੀ ਗਈ ਤਾਂ ਤੁਸੀਂ ਉਹਦੀ ਸੇਵਾ ਕਰੋ। ਇਹੀ ਤਾਂ ਹੈਗੇ ਇੱਕ ਦੂਜੇ ਲਈ ਸਾਡਾ ਸਾਥ ਹੈ ਨਾ। ਤੇ ਬੰਦੇ ਦਾ ਤਾਂ ਬੈੱਡ ਤੇ ਬੈਠੇ ਦਾ ਹੀ ਹੌਸਲਾ ਬਹੁਤ ਹੁੰਦਾ। ਸੋ ਇਹਨਾਂ ਗੱਲਾਂ ਦੀ ਚਿੰਤਾ ਨਾ ਕਰਿਆ ਕਰੋ, ਇਹ ਗੱਲਾਂ ਬਹੁਤ ਛੋਟੀਆਂ ਨੇ। ਬੰਦੇ ਦਾ ਨਾ ਹੋਣਾ ਹੀ ਬਹੁਤ ਵੱਡੀ ਗੱਲ ਹੁੰਦੀ ਹੈ, ਬੰਦੇ ਦਾ ਹੋਣਾ ਔਰ ਬੈੱਡ ਤੇ ਬੈਠੇ ਹੋਣਾ ਵੀ ਬਹੁਤ ਵੱਡੀ ਗੱਲ ਹੈ। ਠੀਕ ਹੈ ਜੀ, ਤੁਸੀਂ ਸੈਟੀਸਫਾਈ ਹੋ ਗਏ ਹੋਵੋਗੇ ਮੇਰੀਆਂ ਗੱਲਾਂ ਦੇ ਨਾਲ, ਤੇ ਬਾਕੀ ਸਭ ਦੇ ਆਪਣੇ ਆਪਣੇ ਵਿਚਾਰ ਹੁੰਦੇ ਨੇ, ਹਨਾ। ਤੇ ਹਿੰਮਤ ਪੂਰੀ ਹੈ ਜਿਹੜੀ ਉਹ ਰੱਖਣੀ ਬਣਦੀ ਹੈ ਤੁਹਾਡੀ। ਇੱਕ ਭੈਣ ਦਾ ਆਇਆ ਸੀ ਕਮੈਂਟ ਕਿ ਭੈਣੇ ਤੂੰ ਨੌਕਰੀ ਕਰਦੀ ਆ ਤਾਂ ਤੈਨੂੰ ਗੱਲਾਂ ਆਉਂਦੀਆਂ ਨੇ। ਚਲੋ ਠੀਕ ਹੈ ਜੀ, ਮੈਂ ਨੌਕਰੀ ਕਰਦੀ ਆ, ਪਰ ਸਾਰੀ ਦੁਨੀਆ ਤਾਂ ਨੌਕਰੀ ਨਹੀਂ ਨਾ ਕਰਦੀ। ਤੇ ਜਿਹੜੀਆਂ ਭੈਣਾਂ ਘਰੇ ਬੈਠੀਆਂ ਨੇ ਉਹ ਵੀ ਜਿਹੜੀਆਂ ਹਿੰਮਤ ਕਰਦੀਆਂ ਨੇ, ਹੌਸਲੇ ਬੁਲੰਦ ਨੇ, ਉਹ ਵੀ ਬਹੁਤ ਕੁਝ ਕਰ ਜਾਂਦੀਆਂ ਨੇ। ਜ਼ਰੂਰੀ ਨਹੀਂ ਹੈ ਕਿ ਤੁਹਾਡੇ ਕੋਲੇ ਸਰਕਾਰੀ ਨੌਕਰੀ ਹੋਵੇ ਤਾਂ ਹੀ ਤੁਸੀਂ ਲਾਈਫ ਆਪਣੀ ਅੱਛੀ ਬਣਾ ਸਕਦੇ ਹੋ। ਕਈ ਘਰੇ ਬੈਠੀਆਂ ਵੀ ਬਹੁਤ ਕਾਮਯਾਬ ਨੇ, ਹਨਾ। ਤੇ ਲਓ ਜੀ, ਹੁਣ ਆਪਾਂ ਕਮੈਂਟ ਆ ਜਿਹੜੇ ਉਹਨਾਂ ਦਾ ਜਵਾਬ ਦੇ ਦਈਏ, ਭੈਣਾਂ ਗੁੱਸੇ ਨਾ ਹੋ ਜਾਣ ਫਿਰ ਆਪਣੇ ਨਾਲ। ਲਓ ਜੀ, ਇੱਕ ਭੈਣ ਦਾ ਕਮੈਂਟ ਹੈਗਾ ਪਰਮਜੀਤ ਕੌਰ ਕੌਰ ਦੀ ਆਈਡੀ ਤੋਂ। ਮੈਂ ਕੱਲ ਕਮੈਂਟਸ ਕਮੈਂਟ ਕੀਤਾ ਸੀ ਕਿ ਅਸੀਂ ਬਾਰਾਂ ਤਰੀਕ ਨੂੰ ਫਰੀਦਕੋਟ ਆਉਣਾ ਜੀ, ਕਮੈਂਟ ਦਾ ਜਵਾਬ ਜ਼ਰੂਰ ਦਿਆ ਕਰੋ। ਹੋਰ ਮੇਰੀ ਗੋਲੇ ਵਾਲੇ ਸਿਸਟਰ ਰਹਿੰਦੇ ਨੇ। ਗੋਲੇ ਵਾਲਾ ਬਿਲਕੁਲ ਜੀ ਸਾਡੇ ਪਿੰਡ ਹਰਦਿਆਲਿਆਣੇ ਦੇ ਬਿਲਕੁਲ ਨਾਲ ਅਗਲਾ ਪਿੰਡ ਹੈ, ਠੀਕ ਹੈ। ਇਹ ਫਿਰੋਜ਼ਪੁਰ ਰੋਡ ਦੇ ਬਿਲਕੁਲ ਉੱਪਰ ਹੈ ਨਾ। ਤੇ ਤੁਸੀਂ ਬਾਰਾਂ ਤਰੀਕ ਨੂੰ ਆਉਣਾ ਹੈ, ਫੋਨ ਕਰਨਾ ਹੈ, ਮੇਰੇ ਕੋਲ ਮਿਲ ਕੇ ਜਾਣਾ ਹੈ, ਘਰ ਆਉਣਾ ਹੈ, ਮੋਸਟ welcome, ਸਾਨੂੰ ਬਹੁਤ ਖੁਸ਼ੀ ਹੋਊਗੀ। ਐਕਚੁਅਲੀ ਮੈਂ ਕੱਲ ਤੁਹਾਡੇ ਕਮੈਂਟ ਦਾ ਜਵਾਬ ਇਸ ਲਈ ਨਹੀਂ ਦਿੱਤਾ, ਮੇਰੇ ਧਿਆਨ 'ਚ ਸੀਗਾ ਕਿਉਂਕਿ ਮੇਰਾ ਵਲੌਗ ਕੱਲ ਬਹੁਤ ਹੀ ਲੰਬਾ ਹੋ ਗਿਆ ਸੀ। ਤੇ ਨੈਕਸਟ ਹੈ ਜੀ, ਅੱਜ ਤੋਂ ਚਾਲੀ ਸਾਲ ਪਹਿਲਾਂ ਮੇਰੀ ਭੈਣ ਵੀ ਕਹਿੰਦੇ ਫਰੀਦਕੋਟ ਰਹਿੰਦੀ ਸੀਗੀ। ਇਹ ਹੈਗੇ ਨੇ ਪੰਮੀ ਵਾਲੀਆ ਰਹਿੰਦੀ ਸੀ। ਇਹ ਭੈਣ ਕਾਫੀ ਮੈਨੂੰ ਕਮੈਂਟ ਕਰਦੇ ਨੇ, ਕਹਿੰਦੇ ਉਹਨਾਂ ਦੀ ਮੇਰੀ ਵੀ ਕਹਿੰਦੇ ਇੰਗੇਜਮੈਂਟ ਫਰੀਦਕੋਟ ਹੀ ਹੋਈ ਸੀ। ਜਦੋਂ ਅਸੀਂ ਦੀਦੀ ਕੋਲ ਜਾਂਦੇ ਸੀ ਤਾਂ ਬਾਬਾ ਫਰੀਦ ਮੱਥਾ ਟੇਕਣ ਜਾਂਦੇ ਸੀ, ਅਸੀਂ ਫਰੀਦਕੋਟ ਬਹੁਤ ਜਾਂਦੇ ਸੀ। ਕਹਿੰਦੇ ਮੈਂ ਮਾਨਸਾ ਤੋਂ ਹਾਂ। ਤੇ thank you ਜੀ, ਤੁਸੀਂ ਮੇਰੇ ਲਈ ਟਾਈਮ ਕੱਢਿਆ, ਕਮੈਂਟ ਕੀਤਾ। ਹੁਣ ਜਦੋਂ ਆਪਣੀ ਸਿਸਟਰ ਕੋਲੇ ਆਉਂਗੇ ਸਾਨੂੰ ਮਿਲ ਕੇ ਜਾਇਓ, ਕਿਉਂਕਿ ਤੁਹਾਡੀ ਮੈਂ ਵੀ ਤੁਹਾਡੀ ਇੱਕ ਭੈਣ ਹੀ ਆ, ਜ਼ਰੂਰ ਮਿਲਿਓ, ਠੀਕ ਹੈ ਜੀ। ਤੇ ਗੁਰਮੀਤ ਕੌਰ ਭੈਣ ਦੀ ਆਈਡੀ ਤੋਂ ਆਇਆ ਕਿ ਮੇਰਾ ਵੀ ਨਾਮ ਬੋਲ ਦਿਓ ਦੀਦੀ, ਮੈਂ ਤੁਹਾਡੇ ਸਾਰੇ ਵਲੌਗ ਦੇਖਦੀ ਆ, ਕੋਈ ਮਿਸ ਨਹੀਂ ਕੀਤਾ। ਅੰਮ੍ਰਿਤਸਰ ਤੋਂ ਗੁਰਦੀਪ ਕੌਰ, ਤੁਹਾਡੇ ਨਾਲ ਪਿਆਰ ਹੋ ਗਿਆ। ਮੈਨੂੰ ਵੀ ਤੁਹਾਡੀਆਂ ਸਾਰੀਆਂ ਭੈਣਾਂ ਨਾਲ ਪਿਆਰ ਹੋ ਗਿਆ। Thank you ਜੀ, thank you so much Gurmeet Kaur ji, ਨਾਮ ਆਪਾਂ ਤੁਹਾਡਾ ਬੋਲ ਦਿੱਤਾ ਹੈ। ਤੇ ਨੈਕਸਟ ਹੈ ਜੀ ਸੁਖਪ੍ਰੀਤ ਸਰਾਂ, ਉਹਨਾਂ ਦੀ ਆਈਡੀ ਤੋਂ ਆਇਆ, ਦੀਦੀ ਸੰਗਰੂਰ ਵਾਲੇ ਘਰ ਦੀ ਸੰਭਾਲ ਕੌਣ ਕਰਦਾ ਹੈ? ਆਪਾਂ ਜੀ ਇੱਕ ਵਲੌਗ ਪਾਇਆ ਸੀਗਾ, ਉਹ ਚ ਦੱਸਿਆ ਸੀ ਕਿ ਆਪਾਂ ਸੰਗਰੂਰ ਦਾ ਘਰ ਹੈ ਜਿਹੜਾ ਉਹ ਸੇਲ ਕਰਤਾ ਸੀ। ਪ੍ਰੋਪਰ ਆਪਾਂ ਵੀਡੀਓ ਪਾਈ ਹੋਈ ਸੀ ਉੱਤੇ, ਤੁਸੀਂ ਉਹ ਦੇਖ ਸਕਦੇ ਹੋ। ਤੇ ਉਹਨਾਂ ਨੇ ਇੱਕ ਰੁਪਿੰਦਰ ਜ਼ੀਰੋ ਥਰਟੀ ਦੀ ਆਈਡੀ ਤੋਂ ਵੀ ਆਇਆ ਹੈ ਕਿ ਮੈਡਮ ਜੀ ਬੀਬੀ ਦਾ ਗੀਤ ਬਹੁਤ ਜ਼ਿਆਦਾ ਸੋਹਣਾ, ਇੰਨੀ ਵੱਡੀ ਉਮਰ 'ਚ ਇੰਨੀ ਵੱਡੀ ਹੇਕ ਲਾ ਲੈਂਦੇ ਆ। ਬਾਕੀ ਜੀ ਜਿਨ੍ਹਾਂ ਦੀਆਂ ਲੱਤਾਂ ਹੈਗੀਆਂ ਜ਼ਿੰਦਗੀ ਤਾਂ ਨਹੀਂ ਖਤਮ, ਤੇ ਉਹਨਾਂ ਨੇ ਕਿਹਾ ਕਿ ਮੇਰੇ ਹਿਸਾਬ ਨਾਲ ਤਾਂ ਵੀ ਉਹ ਬੈਠ ਕੇ ਕੋਈ ਮਸ਼ੀਨ ਦਾ ਕੰਮ ਕਰ ਸਕਦੇ ਨੇ, ਹਨਾ। ਮੈਂ ਵੀ ਉਹਨਾਂ ਨਾਲ ਸਹਿਮਤ ਹਾਂ। Can I meet you in Kotkapura school, which time you are free? I live near Vivek sir. Vivek sir ਸਾਡੇ ਕੁਲੀਗ ਨੇ ਜੀ। ਤੇ ਪ੍ਰਵੀਨ ਕਟਾਰੀਆ ਭੈਣ ਹੈਗੇ ਨੇ, ਕਹਿੰਦੇ ਮੈਂ ਤੁਹਾਨੂੰ ਮਿਲਣਾ ਚਾਹੁੰਦੀ ਆ, ਸਕੂਲ ਦੇ ਵਿੱਚ ਆ ਸਕਦੀ ਆ? ਬਿਲਕੁਲ ਆ ਸਕਦੇ ਹੋ ਜੀ। ਵੈਸੇ ਮੈਂ ਉਹਨਾਂ ਨੂੰ ਪਰਸਨਲ ਮੈਸੇਜ ਕਰਤਾ, ਪਰ ਮੈਂ ਉਹਨਾਂ ਨੂੰ ਵਲੌਗ ਦੇ ਵਿੱਚ ਵੀ ਇਹੀ ਕਹਿੰਨੀ ਆ ਕਿ ਕੱਲ ਨੂੰ ਬਾਰਾਂ ਵਜੇ ਤੋਂ ਬਾਅਦ, ਕੱਲ ਨੂੰ ਕੀ ਜਦੋਂ ਵੀ ਮਰਜ਼ੀ ਬਾਰਾਂ ਵਜੇ ਤੋਂ ਬਾਅਦ ਤੁਸੀਂ ਮੈਨੂੰ ਮਿਲ ਸਕਦੇ ਹੋ, ਕਿਉਂਕਿ ਬਾਰਾਂ ਵਜੇ ਤੱਕ ਮੇਰੇ ਕਲਾਸਿਸ ਆ ਜਿਹੜੀਆਂ ਮੈਂ ਫ੍ਰੀ ਹੋ ਜਾਂਦੀ ਆ। ਠੀਕ ਹੈ ਜੀ, ਕੋਈ ਗੱਲ ਨਹੀਂ ਜੀ, ਮਿਲ ਲਿਓ, ਤੁਹਾਡਾ ਮਨ ਕਰਦਾ ਹੈ ਤੁਸੀਂ ਜ਼ਰੂਰ ਮਿਲਿਓ। ਤੇ ਹੋਰ ਆਪਾਂ ਦੇਖਦੇ ਹਾਂ, ਇੱਕ ਭੈਣ ਹੋਰ ਹੈ ਜੀ ਜਿਨ੍ਹਾਂ ਦਾ ਨਾਮ ਮੈਂ ਜ਼ਰੂਰ ਲੈਣਾ ਹੈ, ਰਾਜਕੁਮਾਰ ਦੀ ਆਈਡੀ ਤੋਂ ਹੈਗੇ ਨੇ ਭੈਣ। ਦੀਦੀ ਮੇਰਾ ਨਾਮ ਰਾਣੀ ਹੈ, ਮੈਂ ਆਪਸੇ ਬਹੁਤ ਆਪਸੇ ਬਹੁਤ ਬਲੌਗ ਮੁਝੇ ਲੱਗਤਾ ਹੈ, ਮੇਰਾ ਨਾਮ ਲੈਣਾ। ਉਹ ਇਹ ਕਹਿਣਾ ਚਾਹੁੰਦੇ ਨੇ, ਐਕਚੁਅਲੀ ਇਹ ਟਾਈਪਿੰਗ ਦੇ ਵਿੱਚ ਕਈ ਵਾਰੀ ਪ੍ਰੋਬਲਮ ਆ ਜਾਂਦੀ ਹੈ, ਉਹ ਮੈਂ ਸਮਝ ਗਈ ਕਿ ਉਹ ਕਹਿਣਾ ਚਾਹੁੰਦੇ ਨੇ ਕਿ ਮੈਨੂੰ ਤੁਹਾਡੇ ਵਲੌਗ ਬਹੁਤ ਅੱਛੇ ਲੱਗਦੇ ਨੇ, ਤੁਸੀਂ ਵਲੌਗ ਦੇ ਵਿੱਚ ਮੇਰਾ ਨਾਮ ਲਿਓ, ਇਹੀ ਉਹ ਕਹਿਣਾ ਚਾਹੁੰਦੇ ਨੇ। ਤੇ ਚਲੋ ਉਹਨਾਂ ਦਾ ਨਾਮ ਰਾਣੀ ਹੈ, thank you ਜੀ। ਮੇਰਾ ਖਿਆਲ ਹੈ ਕੱਲ ਵੀ ਦੋ ਤਿੰਨ ਇਹਨਾਂ ਦੇ ਕਮੈਂਟ ਆਏ ਸੀ, ਪਰ ਇਹਨਾਂ ਨੇ ਆਪਣਾ ਨਾਮ ਦੱਸਿਆ ਨਹੀਂ ਸੀ, ਇਹ ਜ਼ਰੂਰ ਕਿਹਾ ਸੀ ਮੇਰਾ ਨਾਮ ਬੋਲ ਦਿਓ, ਪਰ ਨਾਮ ਲਿਖਿਆ ਨਹੀਂ ਸੀ ਵਿੱਚ। ਸੋ ਰਾਣੀ ਜੀ thank you so much, ਤੁਸੀਂ ਮੈਨੂੰ ਕਮੈਂਟ ਕਰਦੇ ਹੋ, ਪਿਆਰ ਕਰਦੇ ਹੋ, ਸਪੋਰਟ ਕਰਦੇ ਹੋ, ਪਰ ਤੁਸੀਂ ਆਪਣੀ ਪਲੇਸ ਵੀ ਲਿਖ ਦਿਆ ਕਰੋ, ਬਹੁਤ ਅੱਛਾ ਹੋਵੇ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ। ਠੀਕ ਹੈ ਜੀ, ਮੇਰੇ ਖਿਆਲ ਹੈ ਕਾਫੀ ਹੋ ਗਿਆ ਵਲੌਗ, ਹੁਣ ਆਪਾਂ ਇਹਨੂੰ ਇੱਥੇ ਹੀ ਬੰਦ ਕਰੀਏ। ਚਲੋ ਵੀ ਵਲੌਗ ਨੂੰ ਅੱਗੇ ਸ਼ੇਅਰ ਜ਼ਰੂਰ ਕਰਦਿਆ ਕਰੋ, ਕਿਉਂਕਿ ਜਿਹੜੇ ਇਹ ਵਲੌਗ ਨੇ ਨਾ ਮੇਰੇ, ਇਹ ਕੋਈ ਇਦਾਂ ਨਹੀਂ ਹੈਗਾ ਕਿ ਮੈਂ ਤੁਹਾਨੂੰ ਕੋਈ ਆਪਣੇ ਕੰਮ ਦਿਖਾ ਰਹੀ ਹਾਂ ਕਿ ਮੈਂ ਆਹ ਕੰਮ ਕਰਦੀ ਹਾਂ, ਮੈਂ ਉਹ ਕੰਮ ਕਰਦੀ ਹਾਂ। ਕੰਮ ਕੁੰਮ ਤਾਂ ਮੈਨੂੰ ਲੱਗਦਾ ਮੈਂ ਕੋਈ ਤੁਹਾਨੂੰ ਦਿਖਾਇਆ ਹੀ ਨਹੀਂ ਹੈ ਕਦੇ ਕਰਦੀ ਹਾਂ, ਹਨਾ। ਤੇ ਉਹ ਨਹੀਂ ਆਪਾਂ ਤੁਹਾਨੂੰ ਦਿਖਾ ਰਹੇ, ਮੋਟੀਵੇਸ਼ਨਲ ਵੀਡੀਓ ਹੈਗੀਆਂ ਨੇ ਮੇਰੀਆਂ, ਠੀਕ ਹੈ, ਆਪਣੇ ਵਲੌਗ ਨੇ ਜਿਹੜੇ ਉਹ ਮੋਟੀਵੇਸ਼ਨਲ ਨੇ। ਸੋ ਇਹਨਾਂ ਨੂੰ ਅੱਗੇ ਸ਼ੇਅਰ ਕਰਨਾ ਬਹੁਤ ਜ਼ਰੂਰੀ ਹੈ, ਹੋ ਸਕਦਾ ਹੈ ਕਿ ਹੋਰ ਇਹ ਭੈਣਾਂ ਤੱਕ ਜਾਣਗੇ, ਉਹ ਵੀ ਮੋਟੀਵੇਟ ਹੋਣ ਤੇ ਆਪਣੀ ਲਾਈਫ ਦੇ ਵਿੱਚ ਕੁਝ ਕਰ ਪਾਉਣ। ਠੀਕ ਹੈ ਜੀ, so thank you so much, ਤੁਸੀਂ ਮੇਰੇ ਲਈ ਇੰਨਾ ਟਾਈਮ ਕੱਢਦੇ ਹੋ, ਡੇਲੀ ਵਲੌਗ ਦੇਖਦੇ ਹੋ, ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਆਪਣਾ ਨਾਮ ਤੇ ਆਪਣੀ ਪਲੇਸ ਜ਼ਰੂਰ ਲਿਖਿਆ ਕਰੋ ਜੀ। ਠੀਕ ਹੈ ਜੀ, thank you ਜੀ, ਸਤਿ ਸ਼੍ਰੀ ਅਕਾਲ।